ਆਪਾਂ ਵੀਡੀਓ ਬਣਾਉਣੇ ਆ ਜੋ ਭਾਈ ਰਾਮਪੁਰਾ ਫੂਲ ਤੋਂ ਐਮਐਲਏ ਬਲਕਾਰ ਸਿੱਧੂ ਦੀ ਵੀਡੀਓ ਵਾਇਰਲ ਹੋਈ ਆ। ਮਨਿੰਦਰਜੀਤ ਸਿੱਧੂ ਲੋਕਵਾਈ ਟੀਵੀ ਦੇ ਪੱਤਰਕਾਰ ਤੇ ਪਰਚਾ ਦਰਜ ਹੋਇਆ। ਪਰਚਾ ਪੁਲਿਸ ਨੇ ਝੂਠਾ ਬੇਬੁਨਿਆਦਾ ਕੀਤਾ ਗਾ। ਜੋ ਵੀਡੀਓ ਆ, ਉਹ ਵੀਡੀਓ ਸੁਣੀ ਆ, ਸਹੀ ਵੀਡੀਓ ਆ। ਉਹ ਔਰਤਾਂ ਬਾਰੇ ਬਹੁਤ ਗਲਤ ਬੋਲਦਾ ਉਹ, ਵੀ ਇਹਨਾਂ ਦੇ ਪੱਲੇ ਕੀ, ਇਹਨਾਂ ਦੀਆਂ ਔਰਤਾਂ ਰਾਤ ਨੂੰ ਵੀ ਆਪਣੇ ਕੋਲੇ ਹੁੰਦੀਆਂ, ਦਿਨੇ ਵੀ ਆਪਣੇ ਕੋਲੇ ਹੁੰਦੀਆਂ, ਵੀ ਵਰਤੋ। ਇਹਨਾਂ ਦਾ ਆਹ ਕਿਰਦਾਰ ਆ। ਇਹਨਾਂ ਕੋਲੇ ਪਾਵਰਾਂ ਆ ਗਈਆਂ, ਭਾਂਡਾ ਸੀ ਛੋਟਾ ਤੇ ਦਾਣੇ ਪੈ ਗਏ ਵੱਧ, ਅੰਨ੍ਹੇ ਦੇ ਪੈਰ ਥੱਲੇ ਬਟੇਰਾ ਆ ਗਿਆ। ਅੰਨ੍ਹਾ ਕਹਿੰਦਾ ਵੀ ਨਿੱਤ ਮੀਟ ਖਾਇਆ ਕਰਾਂਗੇ। ਉਹ ਮੀਟ ਨਹੀਂ ਮਿਲਣਾ, ਪਤਾ ਨਹੀਂ ਕਿਵੇਂ ਲੋਕਾਂ ਦੇ ਠੀਕਰਾ ਮੂਧਾ ਵੱਜਿਆ ਦਿਮਾਗ ਤੇ, ਆਮ ਆਦਮੀ ਆਮ ਆਦਮੀ ਕਰੀ ਗਏ। ਬਹੁਤ ਘਟੀਆ ਸ਼ਬਦਾਵਲੀ ਵਰਤੀ ਆ ਔਰਤਾਂ ਬਾਰੇ। ਮਹਿਲਾ ਕਮਿਸ਼ਨ ਨੇ ਤੇ ਪਰਚਾ ਦਰਜ ਕਰਨਾ ਸੀ, ਮੈਂਬਰਸ਼ਿਪ ਤੋਂ ਖਾਰਜ ਕਰਨਾ ਸੀ। ਇਹ ਜਿਹੇ ਐਮਐਲਏ ਸਾਰੀ ਸਰਕਾਰ ਨੂੰ, 92 ਸੀਟਾਂ ਦੇ 92 ਨੂੰ ਬਹੁਤ ਵੱਡਾ ਘਾਟਾ ਪਵਾ ਦਿੰਦੇ ਆ। ਕਿ ਬਲਕਾਰ ਸਿੱਧੂ ਪਿੱਛੇ ਆਪਣੇ ਪਿਛੋਕੜ ਬਾਰੇ 35-36 ਸਾਲ ਪਿੱਛੇ ਝਾਤੀ ਮਾਰਦਾ ਤਾਂ ਇਹ ਗੱਲ ਬੋਲਣੀ ਨਹੀਂ ਸੀ। ਤੇ ਅੱਜ ਇਹਨਾਂ ਕੋਲੇ ਪਾਵਰਾਂ ਨੇ ਤੇ ਇਹ ਪਾਵਰਾਂ ਦੇ ਔਹ 'ਚ ਆ ਕੇ, ਧੌਂਸ 'ਚ ਆ ਕੇ ਪੁਲਿਸ ਪ੍ਰਸ਼ਾਸਨ ਆ ਵੀ ਕਿਸੇ ਤੇ ਮਰਜ਼ੀ ਪਰਚਾ ਕਰਾ ਦਈਏ। 3 ਸਾਲ ਟੱਪ ਗਏ, 2 ਸਾਲ ਰਹਿ ਗਏ, ਕਿਸੇ ਨੇ ਨਹੀਂ ਪੁੱਛਣਾ। ਇੱਥੇ ਰਾਮਪੁਰਾ ਫੂਲ ਦੇ ਲੋਕਾਂ ਨੇ, ਹਲਕੇ ਦੇ ਲੋਕਾਂ ਨੇ, ਔਰਤਾਂ ਨੇ ਤੁਹਾਡੇ ਚੁਰਾਹੇ 'ਚ ਖੜ੍ਹਾ ਕੇ ਛਿੱਤਰ ਮਾਰਨੇ ਆ। ਤੁਰੰਤ ਤੁਸੀਂ ਔਰਤਾਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਆ। ਤੇ ਤੁਸੀਂ ਡਿਪਟੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਰਦਾਰ ਜੀ ਬਾਰੇ ਬਹੁਤ ਕੁਛ ਮੰਦੀ ਸ਼ਬਦਾਵਲੀ ਬੋਲੇ ਹੋਗੇ, ਬਹੁਤ ਨਿੰਦਣਯੋਗ ਆ। ਇਹੋ ਜਿਹੇ ਬਹੁਤ ਵੱਡਾ ਘਾਟਾ ਪਵਾ ਦਿੰਦੇ ਹੁੰਦੇ ਆ ਪਾਰਟੀ ਨੂੰ। ਆਹ ਮੂਹਰੇ ਘਾਟਾ ਦੇਖਣ ਨੂੰ ਮਿਲੂਗਾ 2027 ਦੇ ਵਿੱਚ, ਬਹੁਤ ਵੱਡਾ ਘਾਟਾ, ਕਿ ਨਾ ਮਾਫੀ ਮੰਗੀ ਤਾਂ ਇਹ ਬੰਬ ਬਣ ਕੇ ਫੁੱਟੂਗੀ। ਵੀਡੀਓ ਲਾਇਕ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ। ਧੰਨਵਾਦ।